ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਮੈਸੇਜ ਪਾਕਿਸਤਾਨ ਵਾਲਿਆਂ ਨੂੰ ਤੇ ਇੰਡੀਆ ਵਾਲਿਆਂ ਨੂੰ ਦੇਣਾ ਚਾਹੁੰਦਾ। ਇਸ ਵੇਲੇ ਮੈਂ ਜਰਮਨ ਦੀ ਧਰਤੀ ਹੰਬਰਗ ਵਿੱਚ ਹਾਂ ਤੇ ਮੇਰੇ ਨਾਲ ਮੇਰੇ ਵੀਰ ਸਾਨੂ ਸੰਧੂ ਸਾਹਿਬ ਜੀ ਖੜੇ ਨੇ। ਮੇਰੇ ਵੀਰ ਜੀ ਆ ਵੀ ਖੜੇ ਨੇ ਜਿਹੜੇ ਪਾਕਿਸਤਾਨ ਤੋਂ ਨੇ, ਜਿਹੜੇ ਵੀਡੀਓ ਬਣਾ ਰਹੇ ਨੇ। ਮੇਰੇ ਭਾਜੀ ਨਾਂ ਦਾ ਮੈਂ ਨਾਮ ਵੀ ਨਹੀਂ ਜਾਣਦਾ। ਮੈਂ ਦੋਵੇਂ ਮੁਲਕਾਂ ਨੂੰ, ਤੁਸੀਂ ਕਦੇ ਬਾਹਰ ਆ ਕੇ ਦੇਖੋ, ਜਿਹੜੇ ਤੁਸੀਂ ਟਿਕਟੋਕ ਤੇ ਇੰਸਟਾਗ੍ਰਾਮ ਤੇ ਵੀਡੀਓ ਬਣਾ ਬਣਾ ਕੇ ਪਾ ਰਹੇ ਹੋ ਤੇ ਦੋਵੇਂ ਮੁਲਕਾਂ ਦਾ ਆਪਸ ਵਿੱਚ ਮਾਹੌਲ ਖਰਾਬ ਕਰਦੇ ਪਏ ਹੋ, ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹ ਸ਼ਾਨੂ ਸੰਧੂ ਸਾਹਿਬ ਇਹਨਾਂ ਦੀ ਦੁਕਾਨ ਤੇ ਇਹਨਾਂ ਨੇ ਜੋ ਸਾਨੂੰ ਪਿਆਰ ਦਿੱਤਾ ਹੈ ਨਾ, ਮੈਂ ਕਿਹਾ ਰੱਬ ਅਗਰ ਵਿਚਕਾਰ ਹੁੰਦਾ ਨਾ ਅੱਜ ਤੇ ਰੱਬ ਵੀ ਕਹਿੰਦਾ ਕਿ ਵਾਹ ਕੀ ਬਾਤ ਹੈ।
ਰੱਬ ਹੀ ਹਾਜ਼ਰ ਹੋਏ ਆ।
ਸੋ ਅਸੀਂ ਇਸ ਦੁਕਾਨ ਤੇ ਆ ਕੇ ਅੱਲਾਹ ਤਾਲਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਹ ਦੋਵੇਂ ਮੁਲਕਾਂ ਦੀ ਬਣੀ ਰਵੇ। ਜਿਹੜੀ ਇਹ ਜੰਗ ਛਿੜੀ ਹੈ, ਇਸ ਜੰਗ ਨੂੰ ਮਾਲਕ ਖਤਮ ਕਰੇ ਤੇ ਜਿਹੜਾ ਆਪਸ ਦਾ ਪਿਆਰ ਹੈ ਸਾਡਾ, ਉਧਰ ਬਾਬਾ ਨਾਨਕ ਗੁਰੂ ਨਾਨਕ ਸਾਹਿਬ ਜੀ ਤੇ ਇੱਧਰ ਤੁਹਾਡੇ ਨਾਲ, ਮੈਂ ਤਾਂ ਕਹਤਾ ਦੋਵਾਂ ਦੇ ਚਰਨਾਂ 'ਚ ਅਰਦਾਸ ਕਰਦਾ, ਵਾਹਿਗੁਰੂ ਇਹ ਜੰਗ ਖਤਮ ਹੋ ਜਾਵੇ ਤੇ ਸਾਡਾ ਜਿਹੜਾ ਮੁਸਲਮ ਤੇ ਸਿੱਖ ਨੇ ਇਹਨਾਂ ਦਾ ਪਿਆਰ ਇਦਾਂ ਹੀ ਬਣਿਆ ਰਵੇ। ਹਿੰਦੁਸਤਾਨ ਨਾਲ ਪਾਕਿਸਤਾਨ ਸਾਡਾ ਪਿਆਰ ਬਣਿਆ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ
ਕੀ
ਜੀ ਕੀ ਫਤਿਹ।
ਫਤਿਹ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਰਤੇ
ਹੁਣ ਦੂਸਰੀ ਬਣਾਉਣਾ।
ਝੂਲੇਲਾਲ।
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ੍ਹਾਂ ਨਾਮ ਤੇ ਭੋਏ ਪਾਰਥੀਏ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਇਹ ਬਾਬੇ ਨਾਨਕ ਦਾ ਉਪਦੇਸ਼ ਹੈ। ਸਾਨੂੰ ਮੁਸਲਮਾਨ ਭਰਾ ਆਪਾਂ ਨਹੀਂ ਕਹਿ ਸਕਦੇ, ਆਪਾਂ ਕਹਿੰਦੇ ਦਿਲ ਹਿਰਦਾ ਮੁਹੱਬਤ ਮਿਲੀ ਸਾਨੂੰ। ਇੰਨਾ ਪਿਆਰ ਮੁਹੱਬਤ ਇੰਨਾ ਜ਼ਿਆਦਾ ਕੀਤਾ ਜਰਮਨ ਦੀ ਧਰਤੀ ਤੇ ਹੰਬਰਗ। ਅਸੀਂ ਵੈਸੇ ਹੀ ਰੌਂਡ ਲਗਾਉਂਦੇ ਇੱਧਰ ਆਏ ਸੀਗੇ। ਇਹੀ ਅਰਦਾਸ ਕਰਦੇ ਹਾਂ ਅੱਲਾਹ ਤਾਲਾ ਦੇ ਚਰਨਾਂ ਦੇ ਵਿੱਚ ਔਰ ਬਾਬਾ ਨਾਨਕ ਜੀ ਦੇ ਚਰਨਾਂ ਦੇ ਵਿੱਚ ਕਿ ਇਸੇ ਤਰ੍ਹਾਂ ਸਭ ਸਿੱਖਾਂ ਮੁਸਲਮਾਨ ਭਰਾਵਾਂ ਦਾ ਪਰਸਪਰ ਪਿਆਰ ਬਣਿਆ ਰਹੇ, ਮੁਹੱਬਤ ਬਣੀ ਰਵੇ। ਉਹ ਇੱਕ ਸ਼ਬਦ ਆਉਂਦਾ ਆ ਵੀ ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਇਹ ਜਿਹੜਾ ਪਿਆਰ ਮੁਹੱਬਤ ਹਮੇਸ਼ਾ ਲਈ ਬਣੀ ਰਵੇ। ਇੰਨਾ ਕੁ ਪਿਆਰ ਦਿੱਤਾ ਕਿ ਸ਼ਬਦਾਂ ਤੋਂ ਬਾਹਰ ਚਲਾ ਗਿਆ। ਬਹੁਤ ਬਹੁਤ ਧੰਨਵਾਦ। ਸਾਡੀ ਸਿੱਖੀ ਮੁਤਾਬਕ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ
ਕੀ ਫਤਿਹ।
ਰੱਬ ਰਾਖਾ।
ਫਤਿਹ।